मैं doctor Ghazala Qadri, chairperson Synetic Business School। मुझे आज बहुत खुशी हो रही है and I really extend my heartiest congratulation to Dayal Public School management, M D sir and principal ma'am for having such a great result scored by the students of plus two। तो उसी के लिए आज हमें उन्होंने ये अपॉर्चुनिटी दी कि हम उनके बच्चों का आके हमने ऑनर किया और एक मैसेज हमारा है कि ये सारे बच्चे आगे आने वाले टाइम में और अच्छा अपना करियर बनाएं, अच्छा अपना परफॉर्मेंस दे। उसके लिए हमारी शुभकामनाएं उनके साथ हैं, मैम के साथ, सर के साथ और स्कूल के साथ। मदर्स डे है, उसके ऊपर भी मैं एक अपना सारी माओं को मेरी तरफ से बहुत बहुत शुभकामनाएं। एक माँ हूँ हूँ तो माओं के लिए हमेशा मेरा मैसेज यही रहेगा कि we are the greatest one in this whole planet and in his this whole universe। So uh, thank you so much once again to all uh, the management, school, and my heartiest congratulations to all the students of plus two. Thank you so much.
ਮੇਰਾ ਨਾਮ ਕਮਲ ਦਿਆਲ ਹੈ। ਮੈਂ director Dayal Public Senior Secondary School, Jagdishpura, Tajpur Road ਤੋਂ ਹਾਂ। ਅੱਜ ਸ- ਸਕੂਲ ਦੇ ਪ੍ਰਾਂਗਣ ਦੇ ਵਿੱਚ ਨਿਊ ਐਡਮਿਸ਼ਨ ਨਰਸਰੀ ਕਲਾਸ ਦੇ ਬੱਚਿਆਂ ਦੇ ਪੇਰੈਂਟਸ ਵਾਸਤੇ welcome party ਰੱਖੀ ਗਈ ਸੀਗੀ, ਜਿਸ ਦੇ ਵਿੱਚ ਬੱਚਿਆਂ ਨੇ ਰੰਗਾ ਰੰਗ ਪ੍ਰੋਗਰਾਮ ਦੇ ਵਿੱਚ ਹਿੱਸਾ ਲਿਆ। ਵੱਖਰੀ ਵੱਖਰੀ ਕਲਾਸ ਦੇ ਵਿਦਿਆਰਥੀਆਂ ਨੇ ਗੀਤ, ਸੰਗੀਤ, ਨਾਚ, ਸਕਿੱਟ ਅਤੇ ਹੋਰ ਭਾਸ਼ਣ ਵਗੈਰਾ ਵਰਗੀਆਂ ਆਈਟਮ ਦੇ ਵਿੱਚ ਹਿੱਸਾ ਲਿਆ ਅਤੇ ਬਹੁਤ ਵਧੀਆ ਪ੍ਰੋਗਰਾਮ ਸੀਗਾ। ਇਹਦੇ ਨਾਲ ਨਾਲ ਹੀ ਅਸੀਂ ਅੱਜ ਦੇ ਦਿਨ ਜਿਹੜੇ ਸਾਡੇ ਪਾਸ ਆਊਟ ਸੀਗੇ ਪਲੱਸ ਟੂ ਦੇ ਵਿਦਿਆਰਥੀ, ਵਧੀਆ ਨੰਬਰ ਲੈ ਕੇ ਪਾਸ ਹੋਏ ਸੀਗੇ, ਉਹਨਾਂ ਨੂੰ ਵੀ ਅਸੀਂ ਬੁਲਾਇਆ ਇੱਥੇ ਐਪਰੀਸ਼ੀਏਟ ਕਰਨ ਵਾਸਤੇ। ਉਹਨਾਂ ਦੇ ਵਿੱਚ ਲਗਭਗ ਪੰਤਾਲੀ ਵਿਦਿਆਰਥੀ ਸਕੂਲ ਵਿੱਚ ਅੱਜ ਆਏ ਸੀ, ਜਿਨ੍ਹਾਂ ਨੇ ਅੱਸੀ ਪਰਸੈਂਟ ਤੋਂ ਅੱਸੀ ਪਰਸੈਂਟ ਤੋਂ ਅਬਵ ਮਾਰਕਸ ਸਿਕਿਉਰ ਕੀਤੇ ਸੀ ਇਸ ਦੋ ਹਜ਼ਾਰ ਚੌਵੀ ਵਾਲੇ ਐਗਜ਼ਾਮ ਦੇ ਵਿੱਚ। ਅਤੇ ਉਹਨਾਂ ਦੇ ਵਿੱਚੋਂ ਆਲਮੋਸਟ ਵੀਹ ਸਟੂਡੈਂਟਸ ਐਸੇ ਸੀ ਜਿਨ੍ਹਾਂ ਨੇ ਮੋਰ ਦੈਨ ਨੱਬੇ ਪਰਸੈਂਟ ਮਾਰਕਸ ਪ੍ਰਾਪਤ ਕੀਤੇ ਸੀ ਅਤੇ ਸਭ ਤੋਂ ਵੱਧ ਮਾਰਕਸ ਮੁਸਕਾਨ ਪਾਂਡੇ ਲੜਕੀ ਦੇ ਸੀਗੇ, ਸਤਾਨਵੇਂ ਪਰਸੈਂਟ ਦੇ ਨਾਲ ਉਸਨੇ ਪਲੱਸ ਟੂ ਜਮਾਤ ਜਿਹੜੀ ਪਾਸ ਕੀਤੀ ਹੈ। ਨਤੀਜਾ ਬਹੁਤ ਸ਼ਾਨਦਾਰ ਰਿਹਾ। ਇੱਕ ਸੌ ਪੈਂਤੀ ਵਿਦਿਆਰਥੀ, ਉਹਨਾਂ ਦੇ ਵਿੱਚੋਂ ਸਾਰੇ ਵਿਦਿਆਰਥੀ ਪਾਸ ਹੋ ਗਏ, ਜਿੱਥੇ ਪੰਤਾਲੀ ਵਿਦਿਆਰਥੀ ਜਿਹੜੇ ਆ ਉਹ ਅੱਸੀ ਪਰਸੈਂਟ ਤੋਂ ਜ਼ਿਆਦਾ ਨੰਬਰ ਲੈ ਕੇ ਪਾਸ ਹੋਏ। ਅੱਜ ਦੇ ਇਸ ਵਿਸ਼ੇਸ਼ ਮੌਕੇ ਦੇ ਉੱਤੇ ਮਿਸਿਸ ਗਜ਼ਾਲਾ ਕਾਦਰੀ ਜੀ, ਪ੍ਰਿੰਸੀਪਲ S B S college ਤੋਂ, ਉਹਨਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਸੀ ਅਤੇ ਇਸ ਇਨਾਮ ਵੰਡ ਸਮਾਰੋਹ ਦੇ ਵਿੱਚ ਉਹਨਾਂ ਨੇ ਵਿਦਿਆਰਥੀਆਂ ਨੂੰ ਮੈਡਲ ਡਿਸਟਰੀਬਿਊਟ ਕੀਤੇ ਅਤੇ ਉਹਨਾਂ ਨੇ S B S college ਵੱਲੋਂ ਵੀ ਮੈਰਿਟ ਸਰਟੀਫਿਕੇਟ ਵਿਦਿਆਰਥੀਆਂ ਨੂੰ ਦਿੱਤੇ। ਅਤੇ ਪ੍ਰੋਗਰਾਮ ਬਹੁਤ ਵਧੀਆ ਸੀ ਅਤੇ ਬੱਚਿਆਂ ਵਾਸਤੇ ਬੜੀ ਐਪਰੀਸ਼ੀਏਸ਼ਨ ਸੀ ਇਸ ਵਾਸਤੇ, ਜੂਨੀਅਰ ਸਟੂਡੈਂਟਸ ਵਾਸਤੇ, ਕਿ ਉਹ ਵੀ ਇਸ ਤਰ੍ਹਾਂ ਵਧੀਆ ਨੰਬਰ ਲੈ ਕੇ ਪਾਸ ਹੋਣ। ਇਸ ਤਰ੍ਹਾਂ ਦੀ ਐਪਰੀਸ਼ੀਏਸ਼ਨ, ਮੈਡਲ, ਸ਼ੀਲਡ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਪ੍ਰਾਪਤ ਕੀਤੇ ਹੋਏ।